ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਜੀ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਕਣਕ ਆਪਣੀ ਨਿਕਲ ਆਈ ਸਾਰੀ, ਦਿਖਣ ਲੱਗ ਪਈ ਬਾਹਰ ਐਨ। ਤੇ ਬਾਕੀ ਨਾਲ ਦੀ ਨਾਲ ਆਏ ਵੇ ਤੇ ਜੀ ਖੇਤ 'ਚ, ਸ਼ਾਮ ਦਾ ਟਾਈਮ ਹੋ ਗਿਆ ਵਾ। ਤੇ ਬਾਕੀ ਪਤਾ ਨਹੀਂ ਕਿਆ ਚੱਕਰ ਹੈ ਜੀ, ਸੁੱਕੇ ਸੁੱਕੇ ਜਿਹੇ ਜ਼ਿਆਦਾ ਲੱਗਦੇ ਖੇਤ, ਇੱਦਾਂ ਲੱਗਦੇ ਜਿੱਦਾਂ ਬਿਨਾਂ ਰੋਣੀ ਤੇ ਬੀਜੇ ਬੰਦੇ, ਪਰ ਰੋਣੀ ਕਰਕੇ ਬੀਜੇ ਵੇ ਸਾਰੇ ਹੀ ਖੇਤ, ਜਾਂ ਫਿਰ ਸੁਹਾਗਾ ਨਹੀਂ ਵੱਜੇ ਆ ਤਾਂ ਕਰਕੇ ਲੱਗਦੇ ਹੋਵੇ, ਕੁਛ ਕਹਿ ਨਹੀਂ ਸਕਦੇ। ਤੇ ਬਾਕੀ ਉੱਧਰ ਗੋਲਡੀ ਵੀਰੇ ਨੇ ਵੀ ਬੀਜ ਤੇ ਜੀ ਦੋ ਕੁ ਕਿੱਲੇ ਕਣਕ ਦੇ, ਤੇ ਉਹ ਵੀ ਵੱਟਾਂ ਵੁੱਟਾਂ ਪਾ ਗਿਆ ਨਾ, ਤੇ ਉਹ ਵੀ ਦਿਖਾਉਂਦੇ ਜੀ ਤੁਹਾਨੂੰ। ਉਹਨੇ ਬੀਜਿਆ ਜੀ ਅੱਠ ਸੌ ਛੱਬੀ ਬੀਜ, ਤੇ ਆਪਣਾ ਹੈਗਾ ਜੀ ਤਿੰਨ ਸੌ ਸਤਾਈ, ਤੇ ਉੱਧਰਲੀ ਸਾਈਡ ਚਰੀ ਵਾਲੇ 'ਚ ਬੀਜਣਾ ਸੀ ਅੱਠ ਸੌ ਬਹੱਤਰ। ਤੇ ਬਾਕੀ ਦਿਨ ਪ ਦਿਨ ਖੇਤ ਵੀ ਐਨ ਹਰੇ ਭਰੇ ਹੁੰਦੇ ਜਾਂਦੇ, ਤੇ ਵਿੱਚ ਵਿੱਚ ਪੱਤੇ ਵੀ ਬਹੁਤ ਝੜਦੇ ਜੀ ਬੂਟਿਆਂ ਦੇ। ਆਹ ਦੇਖੋ, ਖੇਤ 'ਚ ਸਾਰਾ ਪੱਤਾ ਹੀ ਪੱਤਾ ਪਿਆ। ਚਲੋ ਪਹਿਲੇ ਪਾਣੀ ਨੂੰ ਹੈ ਜੀ ਇਹ, ਜਦੋਂ ਵੀਹ ਕੁ ਦਿਨ ਤੱਕ ਪਾਣੀ ਇਹਨਾਂ ਨੂੰ ਲਾਣਾ, ਜਦ ਤੱਕ ਐਨ ਪੱਤਾ ਸਾਰਾ ਝੜ ਜਾਣਾ, ਤੇ ਵਿੱਚ ਹੀ ਪੱਤਿਆਂ ਨੇ ਪਹਿਲੇ ਪਾਣੀ ਨਾਲੇ ਗਲ ਜਾਣਾ ਨਹੀਂ ਵਿੱਚੇ। ਬਹੁਤਾ ਕਣਕ ਨੂੰ ਨੁਕਸਾਨ ਤਾਂ ਨਹੀਂ ਕਰਦੇ ਵੈਸੇ। ਤੇ ਬਾਕੀ ਇੱਧਰ ਵਾਲਾ ਵੀ ਸਾਰਾ ਖੇਤ ਪੂਰਾ ਭਰ ਗਿਆ ਐਨ ਕਣਕ ਨਾਲ, ਯਾਨੀ ਕਿ ਪੰਜ ਕੁ ਦਿਨ ਤੱਕ ਐਨ ਹਰਿਆਈ ਲੱਗ ਪੈਣੀ ਇਹਨੇ ਵੀ ਮਾਰਨ। ਆਹ ਦੇਖੋ ਜੀ ਕਣਕ ਐਨ ਵਧੀਆ। ਹੁਣ ਜਾਨਵਰ ਵੀ ਇਹਦੇ ਬਸ ਅੱਜ ਅੱਜ ਨਾਲੇ ਕੱਲ੍ਹ ਸਵੇਰ ਸਵੇਰ ਟਾਈਮ ਹੀ ਬੈਠਣੇ ਇਹਨਾਂ 'ਚ, ਉਹਦੇ ਬਾਅਦ ਜਾਨਵਰਾਂ ਨੇ ਵੀ ਨਹੀਂ ਬਹਿਣਾ, ਕਿਉਂਕਿ ਜੇ ਕਣਕ ਬੜੀ ਹੁੰਦੀ ਫਿਰ ਜਾਨਵਰ ਵੀ ਨਹੀਂ ਪੱਟਦੇ ਹੈਗੇ। ਤੇ ਬਾਕੀ ਚੱਲਦੇ ਆ ਉੱਧਰ ਗੋਲਡੀ ਵੀਰੇ ਵਾਲੇ ਖੇਤਾਂ ਵੱਲ ਨੂੰ, ਉੱਧਰ ਦਿਖਾਉਂਦੇ ਜੀ ਤੁਹਾਨੂੰ। ਰਾਤੀ ਛਿੱਟਾ ਮਾਰਦਾ ਤਾ ਗੋਰੂ, ਤੇ ਅੱਜ ਸਵੇਰੇ ਸਾਜਰੇ ਹੀ ਆ ਗਿਆ ਤਾ ਟਰੈਕਟਰ ਲੈ ਕੇ ਵੀਰਾ, ਤੇ ਸਾਜਰੇ ਸਾਜਰੇ ਵਾਹੀ ਕਰਕੇ ਸੁਹਾਗਾ ਮਾਰ ਕੇ ਵੱਟਾਂ ਪਾ ਕੇ ਵਿਹਲਾ ਕਰਤਾ ਜੀ ਕੰਮ ਉਹਨੇ। ਤੇ ਬਾਕੀ ਦੇ ਰਹਿ ਗਏ ਤਕਰੀਬਨ ਚਾਰ ਪੰਜ ਕਿੱਲੇ ਰਹਿ ਗਏ ਇਹਦੇ ਕਣਕ ਦੇ, ਬਾਕੀ ਤਾਂ ਸਾਰੀ ਬਿਜਾਈ ਹੋ ਗਈ। ਤੇ ਨਾਲ ਦੀ ਨਾਲ ਰੌਣੀਆਂ ਦੇ ਵੀ ਕੰਮ ਚੱਲੀ ਜਾਂਦੇ ਜੀ, ਕਿਉਂਕਿ ਮੀਂਹ ਪਹਿਲਾਂ ਪੈ ਗਿਆ ਤਾ ਜਿਹੜਾ ਅੱਧੇ ਨੇ ਤਾਂ ਉਹਦੀ ਬੱਤ 'ਚ ਬੀਜਤੀ ਤੀ ਕਣਕ, ਤੇ ਫਿਰ ਕੁਛ ਕੁ ਬੰਦਿਆਂ ਨੇ ਰੋਣੀ ਕੀਤਾ ਤਾਂ ਮੀਂਹ ਤੇ ਬਾਅਦ, ਤੇ ਉਹ ਵੀ ਬੀਜ ਹੋ ਗਈਆਂ, ਬਿਜਾਈਆਂ ਹੋ ਗਈਆਂ ਵਾ। ਸਿਰਫ ਧਾਨ ਵਾਲੇ ਵੱਢ ਹੈ ਜਿਹੜੇ ਜੀ, ਧਾਨ ਵੱਢ ਹੋਏ ਲੇਟ, ਉਹਦੇ ਕਰਕੇ ਬਿਜਾਈ ਲੇਟ ਹੋ ਗਈ ਕਣਕ ਦੀ। ਤੇ ਬਾਕੀ ਧੁੱਪ ਵੀ ਬਹੁਤ ਪੈਂਦੀ ਦੁਪਹਿਰ ਨੂੰ, ਧੁੱਪ ਵੀ ਘੱਟ ਨਹੀਂ ਹੁੰਦੀ। ਤੇ ਆ ਗਏ ਜੀ ਗੋਲਡੀ ਵੀਰੇ ਵਾਲੇ ਖੇਤ। ਲੋ ਜੀ, ਬਿਜਾਈ ਕਰਤੀ ਨੇ ਸਾਰੀ ਤੇ ਤਕਰੀਬਨ ਹੈ ਸਾਰਾ ਬੂਟੇ ਹੀ ਬੂਟੇ ਹੈ। ਤੇ ਉੱਧਰ ਉੱਪਰਲੀ ਸਾਈਡ ਹੈ, ਆਹ ਵਾਲੇ ਖੇਤ ਆ ਗਈ ਲੱਕੀ ਵੀਰੇ ਦੇ, ਇਹਨੇ ਠੇਕੇ ਵੱਲੇ ਵੇ ਜੀ। ਇਹ ਇਹ ਹੈਗੇ ਪੰਜ ਕਿੱਲੇ। ਇਹ ਵੀ ਕੱਲ੍ਹ ਨੂੰ ਕਹਿੰਦਾ ਤਾ ਪਾਣੀ ਛੱਡਣਾ ਕਣਕ ਨੂੰ, ਕਿਉਂਕਿ ਇਹ ਪੱਚੀ ਛੱਬੀ ਤਰੀਕ ਦੀ ਬਿਜਾਈ ਹੋਈ ਵੀ ਇਹ, ਤਾਂ ਕਰਕੇ ਕਿਉਂਕਿ ਧੁੱਪ ਪੈਂਦੀ ਹੈ, ਖੇਤ ਸੁੱਕਦੇ ਹੈ। ਬਾਕੀ ਆ ਆਪਣੀ ਕਣਕ ਆ ਜਾ, ਇਹ ਦਸ ਬਾਰਾਂ ਦਿਨ ਹੋ ਗਏ ਜੀ ਬੀਜੀ ਨੂੰ, ਹੁਣ ਲੱਗਿਆ ਦੂਆ ਦੂਆ ਡੱਕਾ ਨਿਕਲਣ ਕਣਕ ਦਾ। ਇਹ ਪਾਣੀ ਲਾਏ ਤੇ ਬਾਅਦ ਹੀ ਜਾੜ ਮਾਰਦੀ ਜੀ ਕਣਕ, ਵੈਰਾਈਟੀ ਉਹ ਇੱਦਾਂ ਦੀ ਹੈ। ਤੇ ਬਾਕੀ ਇੱਧਰਲੀ ਸਾਈਡ ਤੇ ਐਨ ਖੇਤ ਹਰੇ ਭਰੇ ਦਿਖਦੇ ਜੀ ਪੂਰੇ। ਤੇ ਇਸ ਟਾਈਮ ਖੇਤਾਂ ਦਾ ਵਿਊ ਵੀ ਬਹੁਤ ਵਧੀਆ ਆਉਂਦਾ। ਤੇ ਬਾਕੀ ਸਾਰੇ ਆਲੇ ਦੁਆਲੇ ਸ਼ਾਂਤੀ ਓ ਸ਼ਾਂਤੀ ਹੈ, ਕੋਈ ਰੌਲਾ ਰੱਪਾ ਨਹੀਂ ਹੈਗਾ। ਤੇ ਬਾਕੀ ਆਹ ਵਾਲਾ ਜਿਹੜਾ ਖੇਤ ਹੈ ਜੀ, ਇਹ 'ਚ ਚੂਹੇ ਬਹੁਤ ਤੇ ਮੱਕੀ ਵਿੱਚ ਵੀ, ਜਦੋਂ ਮੱਕੀ ਦੀ ਇਹਦੇ ਵਿੱਚ ਬੀਜੀ ਵੀ, ਤਾਂ ਕਰਕੇ ਇਹ 'ਚ ਚੂਹੇ ਜ਼ਿਆਦਾ ਤੇ ਉਹ ਵੀ ਵਿੱਚ ਜਦੋਂ ਪਾਣੀ ਲਾਵਾਂਗੇ ਫਿਰ ਧਿਆਨ ਦੇਵਾਂਗੇ ਜੀ ਚੂਹਿਆਂ ਦਾ, ਜੇ ਹੋਏ ਤਾਂ ਪਹਿਲਾਂ ਹੀ ਦਵਾਈ ਪਾ ਦੇਣੀ, ਕਿਉਂਕਿ ਫਿਰ ਬਾਅਦ ਚੋਂ ਕਣਕ ਦਾ ਬੜਾਂਗਾ ਬਹੁਤ ਹੁੰਦਾ, ਤਾਂ ਕਰਕੇ। ਤੇ ਬਾਕੀ ਉਹ ਵੱਟ ਪਰੇ ਜੀ ਸੀਮੈਂਟ ਸਿੱਟਣੀ ਹੈ ਸਾਰੀ ਪਰੇ, ਆਹ ਜਿਹੜੀ ਜਾਂਦੀ ਵੱਟ ਸਿੱਧੀ, ਉਹ ਤਿੰਨ ਕਿੱਲਿਆਂ ਦੀ ਵੱਟ ਆ ਉਹ ਤੱਕ, ਇਹ ਉੱਥੇ ਹੀ ਸੀਮੈਂਟ ਸਿੱਟਣੀ ਹੈ, ਕਿਉਂਕਿ ਇਹਦੇ ਵਿੱਚ ਸੱਪ ਸੁੱਪ ਕਈ ਰਹਿੰਦੇ। ਤਿੰਨ ਚਾਰ ਸੱਪ ਤਾਂ ਸਾਨੂੰ ਦਿਖ ਲਵੇ, ਬਾਕੀ ਦੋ ਤਿੰਨ ਵਿੱਚ ਵੱਢ ਵੀ ਹੋ ਗਏ, ਕੁਤਰ ਵੀ ਹੋ ਗਏ ਜੀ ਸਾਰੇ। ਤੇ ਜਿਹੜੇ ਰਹਿ ਗਏ ਵੇ ਉਹ ਕਰਾਂਗੇ ਉਹਦਾ ਵੀ ਹੱਲ ਸੀਮੈਂਟ ਪਾ ਕੇ। ਤੇ ਨਾਲ ਦੀ ਨਾਲ ਇੱਧਰ ਤਾਇਆ ਵੀ ਘੁੰਮਦਾ, ਉਹ ਬੰਦਾ ਲਾਇਆ ਵਾ ਲੇਬਰ ਵਾਲਾ, ਉਹ ਆ ਜੀ ਕਮਾਂਦੀ ਕੋਲ, ਗੰਨੇ ਕੋਲ ਖੜਾ। ਪਤਾ ਨਹੀਂ ਇਹ ਵੀ ਹਜੇ ਰੌਣੀ ਰੂਣੀ ਕਰਦੇ ਫਿਰਦੇ ਆ। ਕਿੱਲਾ ਕੁ ਰਹਿੰਦਾ ਇਹਦਾ ਵੀ ਕਣਕ ਦਾ, ਯਾਨੀ ਕਿ ਸਭ ਦਾ ਕਿੱਲਾ ਕਿੱਲਾ ਹੀ ਰਹਿ ਗਿਆ ਵਾ। ਬਾਕੀ ਦਾ ਗੋਲਡੀ ਵੀਰੇ ਦਾ ਹੀ ਤੇ ਜ਼ਿਆਦਾ। ਚਲੋ ਇਹਨੇ ਵੀ ਇੱਧਰ ਕੰਮ ਨਿਬੇੜਤਾ ਆਹ। ਬਾਕੀ ਕਿਆਰੇ ਰਹਿ ਗਏ ਇਹਦੇ ਸਵਾਰਨੇ ਨੂੰ ਵੱਟਾਂ। ਤੇ ਬਾਕੀ ਦੋ ਕਿੱਲੇ ਆਹ ਪਏ ਜੀ, ਬਾਕੀ ਦੋ ਕਿੱਲੇ ਰਾਜਗੀਰੀ ਹੈ ਇਹਦੇ। ਤੇ ਬਾਕੀ ਮੋਟਰ ਕੋਲ ਹੈ ਜੀ, ਡੇਢ ਕੁ ਕਿੱਲਾ ਮੋਟਰ ਕੋਲ ਹੈਗਾ ਹਜਾ।
ਤੇ ਜੰਮ ਲੱਗਦਾ ਘੱਟ ਹੈ ਜੀ ਹੁਣ ਕਣਕ ਦਾ, ਕਿਉਂਕਿ ਬੀਜ ਤਾਂ ਅਸੀਂ ਪਾਇਆ ਤਾਂ ਬਥੇਰਾ ਇਹਦੇ ਵਿੱਚ। ਇਹ 'ਚ ਪਾਇਆ ਤਾ ਜੀ ਇਹ ਨੌ ਕਨਾਲ ਜਗ੍ਹਾ ਏ, ਇਹ 'ਚ ਪਾਇਆ ਤਾ ਸੀ ਪਚਵੰਜਾ ਕਿੱਲੋ ਬੀਜ। ਤੇ ਬਾਕੀ ਇੱਥੇ ਕੰਨੂੰ ਸਿੱਧੀ ਸਿੱਧੀ ਜੀ ਲੱਗਦੀ, ਤੇ ਬਾਕੀ ਪਾਣੀ ਲਾਏ ਤੇ ਬਾਅਦ ਪਤਾ ਲੱਗਣਾ ਵੀ ਖੇਤ ਭਰਦਾ ਕਿ ਨਹੀਂ, ਕਿਉਂਕਿ ਪਹਿਲਾਂ ਪਹਿਲਾਂ ਦੇਖਣ ਨੂੰ ਮੂੰਹ ਨਹੀਂ ਲੱਗਦੀ ਜੀ ਇਹ ਵੈਰਾਈਟੀ, ਉਹ ਇਦਾਂ ਦੀ ਹੈ, ਤੇ ਬਾਅਦ ਵਿੱਚ ਕਣਕ ਵਧੀਆ ਲੱਗਦੀ ਜੀ। ਆਹ ਦੇਖੀ ਹੁਣ ਤੀਲਾ ਤੀਲਾ ਜੀ ਖੜੀ, ਹਜੇ ਜਾਲ ਡੱਕੇ ਬਣਾਉਣ ਨਹੀਂ ਲੱਗੀ ਥੱਲੇ ਤੇ, ਨਾਲੀ ਵੀ ਪਤਲੀ ਹੈ ਹਜਾ। ਤੇ ਇੱਕ ਸੁਹਾਗਾ ਨਹੀਂ ਨਾ ਮਾਰਿਆ ਸੀ, ਉਹਦੇ ਕਰਕੇ ਆ ਧਰਤੀ ਵੀ ਐਨ ਪੋਲੀ ਹੋ ਜਾਂ, ਪਾਣੀ ਲੱਗ ਜਾਣਾ ਫਿਰ ਧਰਤੀ ਸੈੱਟ ਹੋਣੀ ਐਨ, ਫਿਰ ਉਹਦੇ ਬਾਅਦ ਬਣੂਗਾ ਪੂਰਾ ਵਧੀਆ ਖੇਤ ਐਨ ਹਰਾ ਭਰਾ। ਬਾਕੀ ਹਰਿਆਈ ਤਾਂ ਹਜੇ ਵੀ ਬਥੇਰੀ ਵੱਜਦੀ ਕਣਕ ਨੂੰ। ਤੇ ਬੂਟਿਆਂ ਦੀ ਛੰਗਾਈਆਂ ਦਾ ਵੀ ਕੰਮ ਮੁੱਕ ਲਿਆ ਤਕਰੀਬਨ, ਤੇ ਆਹ ਵਾਲੇ ਬੂਟੇ ਤਾਂ ਆਪਾਂ ਛਾਂਗਾਂਗੇ ਅਗਲੇ ਸਾਲੇ। ਬਾਕੀ ਨਾਲ ਦੀ ਨਾਲੇ ਕੰਮ ਚੱਲੀ ਜਾਂਦੇ ਜੀ ਹੋਰ ਵੀ। ਇੱਕ ਰੂਟਾਵੇਟਰ ਦੀ ਤਵੀ ਨਾਲ ਦੇਖੋ ਜੀ ਕਿੰਨੀ ਸੋਹਣੀ ਵੱਟ ਵੱਢ ਹੁੰਦੀ ਐ ਐਨ ਸਿੱਧੀ। ਜੇ ਦੂਜੀਆਂ ਤਵੀਆਂ ਨਾਲ ਇੰਨੀ ਵਧੀਆ ਵੱਟ ਨਹੀਂ ਵੱਢ ਹੁੰਦੀ। ਇੱਧਰਲੀ ਸਾਈਡ ਤੇ ਨਹੀਂ ਅਸੀਂ ਵੱਢੀ, ਇੱਧਰ ਦੇ ਵੱਟ ਵੱਢ ਕੇ ਜੀ ਅਸੀਂ ਜਿਹੜਾ ਤਵਿਆਂ ਵਾਲਾ ਜਿੰਦਾ ਏ ਉਹਦੇ ਨਾਲ ਮਿੱਟੀ ਦੁਬਾਰੀ ਲਾਤੀ ਤੀ ਇਹਦੇ ਪਰ ਇੱਕ ਸਾਈਡ ਤੇ ਖੋਲ ਕੇ। ਤੇ ਇੱਧਰ ਵਾਲੀਆਂ ਵੀ ਆਹ ਤਿੰਨ ਕਿੱਲਿਆਂ ਦੀਆਂ ਸਾਰੀਆਂ ਵੱਟਾਂ ਪਰ ਜੀ ਮਿੱਟੀ ਲਾਈ ਤੀ ਇੱਕ ਸਾਈਡ ਤੇ ਖੋਲ ਕੇ ਹਲ, ਬਹੁਤ ਵਧੀਆ ਮਿੱਟੀ ਲੱਗਦੀ। ਤੇ ਬਾਕੀ ਅਗਲੇ ਸਾਲ ਨੂੰ ਇੱਧਰ ਤੇ ਵੀ ਵੱਢਾਂਗੇ ਜੀ ਦੂਜੀ ਸਾਈਡ ਤੇ, ਤੇ ਵੱਟ ਸਿੱਧੀ ਜੀ ਰਹਿਣ ਦੀ। ਨਹੀਂ ਪਹਿਲਾਂ ਇਹ ਵੱਟ ਪਰ ਘਾਹ ਕੱਖ ਜਿਹਾ ਬਹੁਤ ਆ, ਆ ਮਿੱਟੀ ਜੀ ਉੱਪਰ ਲੱਗ ਕੇ ਘਾਹ ਵਿੱਚ ਸੁੱਕ ਗਿਆ। ਵੈਸੇ ਹੀ ਸਪਰੇਅ ਵੀ ਮਾਰਤੀ ਤੀ ਜੀ ਇਹਦੇ ਪਰ, ਤੇ ਖਾਦ ਬੂਟਿਆਂ ਨੂੰ ਖਾਦ ਪਾਈ ਤੀ। ਆਹ ਦੇਖੋ ਜੀ ਖਾਦ ਅਜੇ ਅੱਧੀ ਤੇ ਅੱਧੀ ਪਈ। ਇਹ ਜਿਹੜੀ ਨਵੀਂ ਆਈ ਤੀ ਟੀ ਐਸ ਪੀ, ਉਹ ਪਾਈ ਤੀ ਟ੍ਰਿਪਲ ਸੁਪਰ, ਤੇ ਵਿੱਚ ਯੂਰੀਆ ਮਿਲਾ ਕੇ ਪਾਈ ਤੀ। ਪਾਣੀ ਲਾਈ ਤੇ ਉਹ ਖਰੂੰਗੀ ਹੁਣ ਇਹ। ਤੇ ਇੱਧਰ ਉਹ ਉੱਪਰਲੀ ਸਾਈਡ ਵਾਲੇ ਉਹ ਵੀ ਤਕਰੀਬਨ ਬੀਜ ਗਈ ਕਣਕ।